ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Raula Junction. ਅੱਜ ਅਸੀਂ ਪੰਜਾਬ ਦੇ ਸੁਪਰਸਟਾਰ ਬੱਬੂ ਮਾਨ ਦੇ ਇੱਕ ਸ਼ੋਅ ਤੇ ਚੱਲ ਰਹੀਆਂ ਗੱਲਾਂ ਦੀ ਪੂਰੀ ਡਿਟੇਲ ਖੋਲਾਂਗੇ। ਕੈਥਲ ਦੀ NIILM ਯੂਨੀਵਰਸਿਟੀ ਵਿੱਚ ਹੋਏ ਇਸ ਸ਼ੋਅ ਦਾ ਹਿੱਲ ਬਹੁਤ ਜ਼ਿਆਦਾ ਹੈ। ਭੀੜ ਇੰਨੀ ਸੀ ਕਿ ਪੁਲਿਸ ਨੂੰ ਡਾਂਗਾਂ ਚਲਾਉਣੀਆਂ ਪਈਆਂ ਅਤੇ ਇਸ ਰੌਲੇ ਦਾ ਸਭ ਤੋਂ ਦੁਖਦਾਈ ਪਹਿਲੂ ਇਹ ਹੈ ਕਿ ਸਤਾਰਾਂ ਸਾਲਾਂ ਦੇ ਮਾਸੂਮ ਦੀ ਜਾਨ ਚਲੀ ਗਈ। ਕੀ ਸੱਚਮੁੱਚ ਗਾਇਕ ਨੇ ਸਿਰਫ ਪੰਜ ਗਾਣੇ ਗਾਏ? ਕੀ ਫੀਸ ਪੱਚੀ ਲੱਖ ਰੁਪਏ ਸੀ? ਅਤੇ ਸਭ ਤੋਂ ਵੱਡਾ ਸਵਾਲ, ਫੈਨ ਦੀ ਮੌਤ ਤੇ ਕਲਾਕਾਰ ਦਾ ਕੋਈ ਪ੍ਰਤੀਕਿਰਿਆ ਕਿਉਂ ਨਹੀਂ? ਪੂਰੀ ਸੱਚਾਈ ਅੱਜ ਇਸ ਰਿਪੋਰਟ ਵਿੱਚ। ਡੇਟ ਸੀ ਸੋਲਾਂ ਅਕਤੂਬਰ, ਸਥਾਨ ਸੀ ਹਰਿਆਣਾ ਦੀ NIILM ਯੂਨੀਵਰਸਿਟੀ ਕੈਥਲ। ਪ੍ਰੋਗਰਾਮ ਦਾ ਨਾਂ ਸੀ ਰੰਗ ਏ ਨੂਰ, ਜਿੱਥੇ ਪੰਜਾਬੀ ਗਾਇਕ ਬੱਬੂ ਮਾਨ ਨੇ ਪਰਫਾਰਮ ਕਰਨਾ ਸੀ। ਬੱਬੂ ਮਾਨ ਦਾ ਕਰੇਜ਼ ਕਿੰਨਾ ਹੈ, ਇਹ ਸਭ ਜਾਣਦੇ ਹਨ, ਪਰ ਇਸ ਸ਼ੋਅ ਵਿੱਚ ਹਾਲਾਤ ਕੰਟਰੋਲ ਤੋਂ ਬਾਹਰ ਹੋ ਗਏ। ਆਯੋਜਕਾਂ ਨੇ ਦੋ ਸੌ ਪੁਲਿਸ ਕਰਮਚਾਰੀ ਅਤੇ ਇੰਨੇ ਹੀ ਪ੍ਰਾਈਵੇਟ ਸਿਕਿਉਰਿਟੀ ਗਾਰਡ ਲਗਾਏ, ਪਰ ਭੀੜ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਲੋਕ ਬੈਰੀਕੇਡ ਤੋੜ ਕੇ ਸਟੇਜ ਵੱਲ ਵਧੇ। ਜਦੋਂ ਭੀੜ ਕਾਬੂ ਤੋਂ ਬਾਹਰ ਹੋ ਗਈ ਤਾਂ ਪੁਲਿਸ ਨੂੰ ਮਾਮੂਲੀ ਲਾਠੀਚਾਰਜ ਵੀ ਕਰਨੀ ਪਈ। ਇਸ ਸ਼ੋਅ ਕਲਾ ਤੇ ਅਨੁਸ਼ਾਸਨ ਦਾ ਮੇਲ ਹੋਣ ਦੀ ਬਜਾਏ ਅਫਰਾ ਤਫਰੀ ਦਾ ਸਬੂਤ ਬਣ ਗਿਆ। ਇਸ ਸਾਰੇ ਰੌਲੇ ਦੇ ਵਿਚਕਾਰ ਸਭ ਤੋਂ ਦੁਖਦਾਈ ਖਬਰ ਆਈ ਕਿ ਇੱਕ ਸਤਾਰਾਂ ਸਾਲਾਂ ਦੇ ਮਾਸੂਮ ਦੀ ਮੌਤ ਦੀ। ਮ੍ਰਿਤਕ ਨੌਜਵਾਨ ਦਾ ਨਾਂ ਸੀ ਵੰਸ਼ ਰਾਠੌੜ, ਜੋ ਇਸੇ ਯੂਨੀਵਰਸਿਟੀ ਦਾ ਵਿਦਿਆਰਥੀ ਸੀ ਅਤੇ ਆਪਣੇ ਹੀਰੋ ਨੂੰ ਦੇਖਣ ਆਇਆ ਸੀ। ਸ਼ੋਅ ਖਤਮ ਹੋਇਆ, ਹਾਈਵੇ ਤੇ ਭਾਰੀ ਜਾਮ ਲੱਗ ਗਿਆ। ਵੰਸ਼ ਰਾਠੌੜ ਰੋਡਵੇਜ਼ ਬੱਸ ਤੇ ਸਵਾਰ ਸੀ। ਰਿਪੋਰਟ ਮੁਤਾਬਿਕ ਉਸ ਨੇ ਡਰਾਈਵਰ ਨੂੰ ਬੱਸ ਹੌਲੀ ਕਰਨ ਲਈ ਕਿਹਾ, ਪਰ ਬੱਸ ਪੂਰੀ ਤਰ੍ਹਾਂ ਰੁਕੀ ਨਹੀਂ ਅਤੇ ਇਸੇ ਦੌਰਾਨ ਵੰਸ਼ ਹੇਠਾਂ ਡਿੱਗ ਗਿਆ। ਹਾਈਵੇ ਤੇ ਡਿੱਗਣ ਕਾਰਨ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਹ ਮੌਕੇ ਤੇ ਹੀ ਦਮ ਤੋੜ ਗਿਆ। ਸੋਚੋ, ਇੱਕ ਕਲਾਕਾਰ ਨੂੰ ਦੇਖਣ ਦੀ ਖੁਸ਼ੀ ਇੱਕ ਪਲ ਵਿੱਚ ਇੱਕ ਪਰਿਵਾਰ ਲਈ ਉਮਰ ਭਰ ਦਾ ਦਰਦ ਬਣ ਗਈ। ਹੁਣ ਆਉਂਦੇ ਹਾਂ ਉਸ ਗੱਲ ਤੇ ਜਿਸ ਦੀ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਚਰਚਾ ਹੈ ਕਿ ਬੱਬੂ ਮਾਨ ਨੇ ਸੱਚਮੁੱਚ ਸਿਰਫ ਪੰਜ ਗਾਣੇ ਗਾਏ ਅਤੇ ਪੱਚੀ ਲੱਖ ਰੁਪਏ ਲੈ ਗਏ। ਇਹ ਗੱਲ ਸੱਚ ਹੈ ਕਿ ਅਧਿਕਾਰੀ ਤੌਰ ਤੇ ਨਾ ਤਾਂ ਯੂਨੀਵਰਸਿਟੀ ਤੇ ਨਾ ਹੀ ਗਾਇਕ ਨੇ ਕੋਈ ਬਿਆਨ ਦਿੱਤਾ ਹੈ, ਪਰ ਲੋਕਾਂ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਹੈ। ਬੱਬੂ ਮਾਨ ਦੇ ਪੁਰਾਣੇ ਹਿੱਟ ਗਾਣੇ ਜਿਵੇਂ ਮਿੱਤਰਾਂ ਦੀ ਛਤਰੀ, ਦਿਲ ਤਾਂ ਪਾਗਲ ਹੈ, ਇਹ ਗਾਣੇ ਗਾਏ। ਭੀੜ ਦੇ ਬੇਕਾਬੂ ਹੋਣ ਕਾਰਨ ਸ਼ੋਅ ਨੂੰ ਵਿਚਾਲੇ ਹੀ ਬੰਦ ਕਰਨਾ ਪਿਆ। ਸਵਾਲ ਇਹ ਨਹੀਂ ਸੀ ਕਿ ਕਿੰਨੇ ਗਾਣੇ ਗਾਏ, ਸਵਾਲ ਇਹ ਹੈ ਕਿ ਜੇਕਰ ਭੀੜ ਕੰਟਰੋਲ ਨਹੀਂ ਹੋ ਰਹੀ ਸੀ ਤਾਂ ਕੀ ਸ਼ੋਅ ਨੂੰ ਤੁਰੰਤ ਬੰਦ ਕਰਕੇ ਸੁਰੱਖਿਆ ਨੂੰ ਪਹਿਲ ਦੇਣੀ ਜ਼ਰੂਰੀ ਨਹੀਂ ਸੀ? ਸਭ ਤੋਂ ਵੱਡਾ ਸਵਾਲ ਜਿਸ ਦਾ ਜਵਾਬ Raula Junction ਮੰਗਦਾ ਹੈ। ਇੱਕ ਫੈਨ ਜਿਸ ਨੇ ਤੁਹਾਡੇ ਕਰੇਜ ਕਰਕੇ ਆਪਣੀ ਜਾਨ ਗਵਾਈ, ਉਸ ਦੀ ਮੌਤ, ਬੱਬੂ ਮਾਨ ਦਾ ਅਜੇ ਤੱਕ ਉਸ ਤੇ ਕੋਈ ਵੀ ਟਿੱਪਣੀ ਨਹੀਂ ਆਈ। ਪੰਜਾਬੀ ਇੰਡਸਟਰੀ ਵਿੱਚ ਜਦੋਂ ਕਲਾਕਾਰ ਨੂੰ ਧਮਕੀ ਮਿਲਦੀ ਹੈ ਤਾਂ ਸਾਰੀ ਇੰਡਸਟਰੀ ਇਕੱਠੀ ਹੋ ਜਾਂਦੀ ਹੈ, ਪਰ ਜਦੋਂ ਇੱਕ ਮਾਸੂਮ ਫੈਨ ਦੀ ਜਾਨ ਚਲੀ ਜਾਂਦੀ ਹੈ ਤਾਂ ਅਜਿਹੀ ਖਾਮੋਸ਼ੀ ਕਿਉਂ? ਇਹ ਸਿਰਫ ਇੱਕ ਦੁਰਘਟਨਾ ਨਹੀਂ, ਇਹ ਦਰਸਾਉਂਦੀ ਹੈ ਕਿ ਸਾਡੇ ਸਮਾਗਮਾਂ ਵਿੱਚ ਸੁਰੱਖਿਆ ਪ੍ਰਬੰਧ ਕਿੰਨੇ ਕਮਜ਼ੋਰ ਹਨ। ਆਯੋਜਕ, ਯੂਨੀਵਰਸਿਟੀ ਪ੍ਰਬੰਧਕ ਤੇ ਕਲਾਕਾਰ ਸਭ ਨੂੰ ਇਸ ਬੇਵਕਤੀ ਮੌਤ ਦੀ ਜ਼ਿੰਮੇਵਾਰੀ ਲੈਣੀ ਪਵੇਗੀ। ਅਸੀਂ ਉਮੀਦ ਕਰਦੇ ਹਾਂ ਕਿ ਬੱਬੂ ਮਾਨ ਜਲਦ ਹੀ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ। Raula Junction ਤੇ ਅਸੀਂ ਇਸ ਖਬਰ ਤੇ ਨਜ਼ਰ ਬਣਾਏ ਰੱਖਾਂਗੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਲਈ ਧੰਨਵਾਦ ਜੀ।